ਧਿਆਨ ਖੋਲ ਯਾਰ, ਖੋਲ ਦੇ, ਕੋਈ ਗੱਲ ਥੋੜੀ ਹੋਰ ਤੁਹਾਡੇ ਚਿਹਰੇ ਦੇ ਦੇ ਇੱਧਰ ਦੇ।
ਤੇ ਬਿਠਾ ਦਿਓ ਸਾਹਮਣੇ ਇੱਕ ਆ ਵੇਖੋ ਜੀ ਇੱਧਰ।
ਇਹ ਬਾਹਰ ਪਿੱਛੇ ਜਾ ਜਾ ਪਿੱਛੇ ਆ, ਪਿੱਛੇ ਜਾ,
ਹਾਂਜੀ, ਇੱਧਰ ਸਾਹਮਣੇ ਦੇਖੋ, ਫੋਟੋ ਕਰ ਲਈਏ।
ਪਿੱਛੇ ਨਹੀਂ ਆਉਂਦਾ ਬੰਦਾ।
ਨਹੀਂ, ਪਿੱਛੇ ਜਾ ਇੱਕ ਮਿੰਟ, ਇਹ ਲਾ ਲਈ ਇੱਕ ਮਿੰਟ ਹੋਰ।
ਹਾਂਜੀ, ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀ ਜਿਹੜੀਆਂ ਲੋਕ ਸਭਾ ਦੀਆਂ ਇਲੈਕਸ਼ਨਾਂ ਹੋਈਆਂ, ਉਹਦੇ 'ਚ ਮੈਂ ਡੇਰਾ ਬਾਬਾ ਨਾਨਕ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿੰਨਾ ਬੜੀ ਵੱਡੀ ਜਿਹੜੀ ਆ ਵੋਟਾਂ 'ਚ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਬੜੀ ਵੱਡੀ ਪੱਧਰ ਤੇ ਜਿਹੜਾ ਡੇਰਾ ਬਾਬਾ ਨਾਨਕ ਚੋਂ ਜਿਤਾਇਆ। ਮੈਂ ਉਹਨਾਂ ਸਾਰਿਆਂ ਵੋਟਰਾਂ ਸਪੋਰਟਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਆਮ ਆਦਮੀ ਪਾਰਟੀ ਲਈ ਰਾਤ ਦਿਨ ਇੱਕ ਕਰਕੇ ਇਸ ਦੇ ਵਿੱਚ ਆਪਣਾ ਯੋਗਦਾਨ ਪਾਇਆ। ਬਲਾਕ ਪ੍ਰਧਾਨ ਹੋਣ, ਚੇਅਰਮੈਨ ਸਾਹਿਬਾਨ ਹੋਣ, ਪਿੰਡਾਂ ਦੇ ਵਾਰਡਾਂ ਦੇ ਹੋਣ ਪ੍ਰਧਾਨ ਸਾਹਿਬ ਸਾਡੇ, ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ। ਉਚੇਚੇ ਤੌਰ ਤੇ ਮੈਂ ਅੱਜ ਕਲਾਨੌਰ ਚ ਆਇਆ ਤਾਂ ਜਦੋਂ ਮੈਂ ਕਲਾਨੌਰ ਚ ਆਣ ਕੇ ਆਪਣੇ ਸਾਥੀਆਂ ਨੂੰ ਮਿਲਿਆ, ਉਹਨਾਂ ਨੇ ਵੀ ਕਿਹਾ ਕਿ ਕਲਾਨੌਰ 'ਚ ਵੀ ਬੜੀ ਵੱਡੀ ਪੱਧਰ ਤੇ ਤੁਸੀਂ ਜਿਹੜੀ ਜਿੱਤ ਪ੍ਰਾਪਤ ਕੀਤੀ ਆ। ਮੈਂ ਕਲਾਨੌਰ ਵਾਸੀਆਂ ਦਾ ਵੀ ਆਪਣੇ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਆਮ ਆਦਮੀ ਪਾਰਟੀ ਲਈ ਰਾਤ ਦਿਨ ਕੰਮ ਕੀਤਾ, ਉਹਨਾਂ ਦਾ ਵੀ ਧੰਨਵਾਦ। ਨਾਲ ਦੇ ਪਿੰਡਾਂ ਦਾ, ਕਸਬਿਆਂ ਦਾ, ਜਿੰਨਾ ਜਿੰਨਾ ਵੀ ਆਪਣੇ ਪਿੰਡਾਂ 'ਚੋਂ ਜਿਤਾਇਆ, ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਆਉਣ ਵਾਲੇ ਸਮੇਂ 'ਚ ਮੈਂ ਉਮੀਦ ਕਰਦਾ ਕਿ ਆਮ ਆਦਮੀ ਪਾਰਟੀ ਲਈ ਸਾਰੇ ਵਰਕਰ ਰਾਤ ਦਿਨ ਇੱਕ ਕਰਕੇ ਮਿਹਨਤ ਕਰਕੇ ਆਮ ਆਦਮੀ ਪਾਰਟੀ ਨੂੰ ਬੁਲੰਦੀਆਂ ਤੇ ਪਹੁੰਚਾਉਣ 'ਚ ਕੋਈ ਕਸਰ ਬਾਕੀ ਨਹੀਂ ਛੱਡਣਗੇ। ਇੰਨਾ ਹੀ ਕਹਿੰਦਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ, ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹੁਣ ਜਿਸ ਤਰ੍ਹਾਂ ਚੋਣ ਜਾਬਤਾ ਖਤਮ ਹੋ ਜਾ ਰਿਹਾ ਤੇ ਹੁਣ ਪਿੰਡ ਕੀ ਵਿਕਾਸ ਕਾਰਜਾਂ ਬਾਰੇ ਕੀ ਆਪਣੀ ਪਾਰਟੀ ਕਰ ਰਹੀ ਹੈ?
ਵੇਖੋ, ਪਾਰਟੀ ਦਾ ਜਿਹੜਾ ਅਗਲਾ ਸੀਗਾ, ਹੁਣ ਜਿਵੇਂ ਇਲੈਕਸ਼ਨ ਦੁਬਾਰਾ ਡੇਰਾ ਬਾਬਾ ਨਾਨਕ 'ਚ ਹੋਣੀ ਆ ਤੇ ਮੇਰੇ ਖਿਆਲ ਕਹਿੰਦੇ ਕਿ ਜਿਹੜੀ ਹਰਿਆਣੇ 'ਚ ਇਲੈਕਸ਼ਨ ਜਿਹੜੀ ਸਤੰਬਰ ਮਹੀਨੇ 'ਚ ਜਿਹੜੀ ਅਨਾਉਂਸ ਹੋਣੀ ਆ ਤੇ ਜਿਹੜੀਆਂ ਜਿਮਨੀ ਇਲੈਕਸ਼ਨਾਂ ਵਾ, ਉਹ ਵੀ ਜਿਹੜੀਆਂ ਨੇ ਉਹਦੇ ਮੁਤਾਬਕ ਜਲਦੀ ਜਿਹੜੀਆਂ ਜਿਮਨੀ ਚੋਣਾਂ ਜਿਹੜੀਆਂ ਹੋਣ ਜਾ ਰਹੀਆਂ, ਉਹਦੇ 'ਚ ਡੇਰਾ ਬਾਬਾ ਨਾਨਕ ਦੀ ਵੀ ਜਿਮਨੀ ਚੋਣ ਜਿਹੜੀ ਹੋਣੀ ਆ। ਤਾਂ ਮੈਨੂੰ ਉਮੀਦ ਪੂਰੀ ਆ ਕਿ ਡੇਰਾ ਬਾਬਾ ਨਾਨਕ ਦੇ ਵੋਟਰ ਸਪੋਰਟਰ ਇਸ ਜਿਮਨੀ ਚੋਣ 'ਚ ਆਪਣਾ ਵੱਧ ਤੋਂ ਵੱਧ ਯੋਗਦਾਨ ਪਾ ਕੇ ਆਪਣਾ ਜਿਹੜਾ ਨੁਮਾਇੰਦਾ ਵਾ, ਉਹ ਜ਼ਰੂਰ ਨਹੀਂ ਵਿਧਾਨ ਸਭਾ 'ਚ ਭੇਜਣਗੇ।
ਸਰ, ਕਲਾਨੌਰ ਦੀ ਪੰਚਾਇਤ ਬਾਰੇ ਕੀ ਸੋਚਿਆ?
ਵੇਖੋ, ਮੈਂ ਕਲਾਨੌਰ ਦੇ ਵਾਸੀਆਂ ਨੂੰ ਪਹਿਲਾਂ ਵੀ ਮਿਲ ਚੁੱਕਿਆ। ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਇੱਕ ਆਪਣਾ ਸਲਾਹ ਕਰ ਲਓ ਕਿ ਤੁਸੀਂ ਨਗਰ ਪੰਚਾਇਤ ਚਾਹੁੰਦੇ ਹੋ ਕਿ ਪੰਚਾਇਤਾਂ ਚਾਹੁੰਦੇ ਹੋ। ਜਿਹੜਾ ਵੀ ਲੋਕ ਫੈਸਲਾ ਕਰਨਗੇ ਕਲਾਨੌਰ ਦੇ ਵਾਸੀ, ਮੈਂ ਉਹ ਪੈਰੇ ਤੇ ਉਹਨਾਂ ਨਾਲ ਹਰ ਗੱਲ ਨਾਲ ਸਹਿਮਤ ਹੋਊਂਗਾ। ਇਹ ਕਲਾਨੌਰ ਵਾਸੀਆਂ ਦੀ ਆਪਣੀ ਹੈ, ਇਹ ਜੋ ਵੀ ਚਾਹਣਗੇ ਮੈਂ ਕਲਾਨੌਰ ਵਾਸੀਆਂ ਦੇ ਬਿਲਕੁਲ ਨਾਲ।
India Crime News, जुल्म के खिलाफ जंग। आप देख रहे हैं India Crime News.